ਸਪੁਰਦ ਖਾਕ ਕਰਨਾ ਉਹਨਾਂ ਨੂੰ, ਬਸ ਉਹਦੇ ਲਈ ਸਾਰੇ ਹੁਣ ਆਪਾਂ ਇੱਥੇ ਪਹੁੰਚੇ ਹਾਂ। ਤੇ ਸਾਡੇ ਲਈ ਬਹੁਤ ਮਾੜੀ, ਇੰਡਸਟਰੀ ਲਈ ਬਹੁਤ ਮਾੜੀ ਇੱਕ ਖਬਰ ਹੈ ਜੀ।
ਕਹਿ ਸਕਦੇ ਕਿ ਇੱਕ ਸਦੀ ਦਾ ਅੰਤ ਜਿਹੜਾ।
ਬਸ ਬਸ, ਇੱਕ ਯੂਨੀਵਰਸਿਟੀ, ਸੰਗੀਤ ਦੀ ਯੂਨੀਵਰਸਿਟੀ the and ਹੋ ਗਿਆ।
ਬਿਲਕੁਲ ਜੀ ਬਿਲਕੁਲ, ਇੱਕ ਸਦੀ ਦਾ।
ਤੇ ਬਸ।
ਮੈਂ ਦੇਖ ਰਹੀ ਸੀ ਤੁਸੀਂ ਇੱਕ ਵੀਡੀਓ ਵੀ ਪੋਸਟ ਕੀਤਾ ਸੀ ਦਾਨਵੀਰ ਦੇ ਨਾਲ, ਕਿ ਲਿਖਿਆ ਸੀਗਾ ਕਿ ਪਤਾ ਨਹੀਂ ਸੀ ਕਿ ਆਖਰੀ ਮੁਲਾਕਾਤ ਆ।
ਹਾਂਜੀ,
ਬਿਲਕੁਲ, ਹਾਂਜੀ।
ਕਦੋਂ ਦੀ ਵੀਡੀਓ ਹੈਗੀ, ਕਦੋਂ ਮਿਲਣ ਆਏ ਸੀ?
ਹਾਂ, ਦੋ ਤਿੰਨ ਦੋ ਤਿੰਨ ਦਿਨ ਪਹਿਲਾਂ।
2 ਦਿਨ ਪਹਿਲਾਂ ਜੀ, 2 ਦਿਨ ਪਹਿਲਾਂ ਆਏ ਸੀ।
2-3 ਦਿਨ ਪਹਿਲਾਂ।
ਹਾਂਜੀ ਹਾਂਜੀ ਹਾਂਜੀ।
ਕੀ ਗੱਲਬਾਤ ਹੋਈ ਸੀ ਤੁਹਾਡੇ ਨਾਲ ਉਸ ਟਾਈਮ?
ਬਹੁਤ ਸੋਹਣੀਆਂ ਗੱਲਾਂ ਹੋਈਆਂ, ਬੈਠੇ ਰਹੇ ਡੇਢ 2 ਘੰਟੇ ਅਸੀਂ ਬੈਠੇ, ਪੁਰਾਣੀਆਂ ਗੱਲਾਂ ਸਾਰੀਆਂ ਕੀਤੀਆਂ,
ਪੁਰਾਣੇ ਗਾਣੇ ਯਾਦ ਕੀਤੇ, ਪੁਰਾਣੀਆਂ ਗੱਲਾਂ, ਕਦੋਂ ਮਿਲੇ ਸੀ, ਤੇ ਉਹ ਸਾਰੀਆਂ ਗੱਲਾਂ ਯਾਦ ਸੀ ਉਹਨਾਂ ਨੂੰ।
ਯਾਦ ਸੀ ਉਹਨਾਂ ਨੂੰ ਸਾਰਾ ਕੁਝ,
ਤੇ ਗਾਣੇ, ਦਾਨਵੀਰ ਦਾ ਗਾਣਾ ਸੁਣਿਆ ਬੇਟੇ ਦਾ, ਬਹੁਤ ਜ਼ਿਆਦਾ।
ਬੜੀਆਂ ਬਲੈਸਿੰਗਸ ਦਿੱਤੀਆਂ।
ਸਾਨੂੰ ਸਾਰਿਆਂ ਨੂੰ ਕਹਿੰਦੇ ਤੁਸੀਂ ਬਹੁਤ ਅੱਛਾ, ਬਹੁਤ ਅੱਛਾ ਕੰਮ ਕਰ ਰਹੇ ਹੋ, ਬੜਾ ਅੱਛਾ ਬੇਟਾ, ਬਹੁਤ ਦੁਨੀਆ 'ਤੇ ਤੁਹਾਡਾ ਨਾਂ ਕਰੇਗਾ। ਬਸ ਇਸ ਤਰ੍ਹਾਂ ਦੀਆਂ ਗੱਲਾਂ, ਬੜੀਆਂ ਦੁਆਵਾਂ ਦਿੱਤੀਆਂ ਸਾਨੂੰ। ਬਸ ਉਹ ਹੁਣ ਗੱਲਾਂ ਯਾਦ ਕਰ ਕਰਕੇ ਅਸੀਂ ਵੀ ਭਾਵੁਕ ਹੁੰਦੇ ਹਾਂ ਬਹੁਤ ਜ਼ਿਆਦਾ,
ਹੁਣ ਇਹ ਨਹੀਂ ਸਮਝ ਆ ਰਹੀ ਕਿ ਕੀ ਜਿਹੜੀ ਸਾਡੀ ਜਨਰੇਸ਼ਨ ਉਹਨਾਂ ਨੂੰ ਸਿੱਖਣ ਨੂੰ ਜਾਂ ਜ਼ਿੰਦਗੀ ਜੀਣ ਦੇ ਸਲੀਕੇ, ਅਦਬ ਕੌਣ ਸਿਖਾਏਗਾ, ਕਿੱਥੋਂ ਸਿੱਖਣਗੇ?
ਕਿਉਂਕਿ ਅਦਬ ਹੀ ਸਭ ਤੋਂ ਪਹਿਲਾਂ, ਗਾਣ ਤੋਂ ਪਹਿਲਾਂ ਅਦਬ ਬਹੁਤ ਜ਼ਰੂਰੀ ਹੈ, ਜਿਹੜਾ ਕਿ ਉਹਨਾਂ ਨੇ ਅਸੀਂ ਵੀ ਬਹੁਤ ਕੁਛ ਸਿੱਖਿਆ।
ਬੜੇ ਅਹੂਜਾ ਸਾਹਿਬ ਔਰ ਸ਼ਾਹਕੋਟੀ ਸਾਹਿਬ, ਇਹਨਾਂ ਦਾ ਬਹੁਤ ਵੱਡਾ ਘਾਟਾ ਇੰਡਸਟਰੀ ਲਈ, ਪਰਿਵਾਰ ਲਈ ਤਾਂ ਹੈ ਹੀ ਹੈ, ਬਟ ਇੰਡਸਟਰੀ ਲਈ ਬਹੁਤ ਵੱਡਾ ਘਾਟਾ, ਕਿਉਂਕਿ ਐਸੇ ਐਸੇ ਧਨੰਤਰ ਇਹਨਾਂ ਨੇ ਬਣਾਏ ਔਰ ਐਡੇ ਐਡੇ ਨਾਮ ਕਮਾਏ, ਸ਼ਾਗਿਰਦ ਵੀ ਐਡੇ ਐਡੇ ਨਾਮ ਕਮਾਏ ਨੇ ਸ਼ਾਗਿਰਦਾਂ ਨੇ। ਬਹੁਤ ਵੱਡਾ ਘਾਟਾ, ਕਦੇ ਪੂਰਾ ਨਹੀਂ ਹੋ ਸਕਦਾ।
ਠੀਕ
ਬਸ ਸਾਰੇ ਦੁਆ ਕਰੋ ਜੀ ਬਸ।
ਠੀਕ ਠੀਕ।
ਠੀਕ, Thank you.